ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੂੰ ਕਿ ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ, ਪਰ ਈਨ ਨਹੀਂ ਮੰਨੀ ਸੀ। ਸੂਬਾ ਹੀ ਸਰਹੰਦ ਨੇ ਬਹੁਤ ਜ਼ਿਆਦੇ ਜ਼ੋਰ ਲਾ ਦਿੱਤਾ ਸੀ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਦੇ ਫਰਜ਼ੰਦਾਂ ਨੇ ਹਾਰ ਨਹੀਂ ਮੰਨੀ, ਜਿਨ੍ਹਾਂ ਕਰਕੇ ਕਿ ਅੱਜ ਸਾਡੇ ਸਿਰਾਂ ਉੱਤੇ ਦਸਤਾਰਾਂ ਫੱਬਦੀਆਂ ਨੇ ਅਤੇ ਉੱਚੇ ਉੱਚੇ ਨਿਸ਼ਾਨ ਸਾਹਿਬ ਝੂਲਦੇ ਆ। ਉਹ ਸਭ ਉਹਨਾਂ ਦੀ ਬਦੌਲਤ ਹੀ ਹੈ। ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ ਸਭ ਨੂੰ ਇਤਿਹਾਸ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ ਕਿ ਆਪਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਜਾਂਦੇ ਹਾਂ ਤਾਂ ਹਰ ਇੱਕ ਨੂੰ ਇਤਿਹਾਸ ਬਾਰੇ ਨੌਲੇਜ ਹੋਣੀ ਬਹੁਤ ਹੀ ਜ਼ਰੂਰੀ ਆ, ਕਿ ਇਹ ਬਹੁਤ ਹੀ ਪਵਿੱਤਰ ਧਰਤੀ ਹੈ, ਜਿੱਥੇ ਕਿ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਹੋਰ ਕਿੰਨੇ ਹੀ ਸ਼ਹੀਦਾਂ ਦੀ ਧਰਤੀ ਹੈ ਇਹ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੇ ਇੱਟ ਨਾਲ ਇੱਟ ਖੜਕਾਈ ਸੀ ਅਤੇ ਸਭ ਸੰਗਤ ਜਾਣਦੀ ਹੀ ਹੈ। ਖਿਮਾ ਕਰਨਾ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦੇਣਾ। ਅਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਲੱਗੇ ਹਾਂ ਠੰਡਾ ਬੁਰਜ, ਗੁਰਦੁਆਰਾ ਠੰਡਾ ਬੁਰਜ ਜੀ ਦੇ, ਜਿੱਥੇ ਕਿ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਕੈਦ ਕਰਕੇ ਰੱਖਿਆ ਸੀ। ਜਦੋਂ ਕਿ ਕਚਹਿਰੀ ਲੱਗਦੀ ਸੀ, ਇੱਥੋਂ ਲੈ ਕੇ ਜਾਂਦੇ ਸੀ। ਉਸ ਟਾਈਮ ਇੱਥੇ ਬੜੀ ਠੰਡ ਹੁੰਦੀ ਸੀ। ਇਹ ਸਭ ਤੋਂ ਉੱਚੀ ਇਮਾਰਤ ਸੀ, ਇੱਥੇ ਹਵਾ ਸਿੱਧੀ ਆ ਕੇ ਲੱਗਦੀ ਹੁੰਦੀ ਸੀ। ਸੁਣਨ ਦੇ ਮੁਤਾਬਕ ਇੱਦਾਂ ਦੱਸਿਆ ਹੈ ਕਿ ਇਸ ਦੇ ਨਾਲ ਇੱਕ ਨਦੀ ਵੀ ਚੱਲਦੀ ਸੀ।